ਕੋਈ ਦੋ ਰੁਪਏ ਵੀ ਦੇਈ ਜਾਂਦਾ, ਮੈਂ ਉਹ ਵੀ ਲਈ ਜਾਂਦਾ। ਆਹ ਹੁਣ ਭਾਈ ਸਾਹਿਬ ਦਿੰਦੇ ਨਹੀਂ ਪਏ ਕੁਛ।
ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ?
ਆ ਚੱਲ ਗਏ ਉਧਰ, ਦਸ ਰੁਪਏ ਨਹੀਂ ਦੇ ਰਹੇ, ਕਹਿੰਦੇ ਦਸ ਰੁਪਏ ਦੇਣੇ, ਦਿੰਦੇ ਨਹੀਂ ਪਏ।
ਸੁਸ਼ੀਲ ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ?
ਦੇਖੋ, ਇਹ ਨਹੀਂ ਹੁੰਦਾ, ਜੋ ਦੇਤਾ ਠੀਕ ਆ।
ਦੱਸ ਦਿਓ।
ਮੈਨੂੰ ਤਾਂ ਚੰਨੀ ਸਾਹਿਬ ਨੇ ਵੀ ਢਾਈ ਲੱਖ ਦਿੱਤਾ।
ਅੱਛਾ,
ਹੋਰ ਦੱਸੋ।
ਕਦੋਂ ਦਿੱਤਾ?
ਦਿੱਤਾ ਨਹੀਂ, ਸੁਪਨੇ ਦਿੱਤਾ। ਮੋਦੀ ਸਾਹਿਬ ਨੇ ਮੈਨੂੰ ਚਾਰ ਘੰਟੇ ਵਾਸਤੇ ਬੁਲਾਇਆ, ਪਰ ਮੈਨੂੰ ਉਹ ਸੁਪਨਾ ਟੁੱਟ ਗਿਆ ਮੇਰਾ।
ਚਾਰ ਘੰਟੇ ਲਈ ਬਣਾਇਆ।
ਪ੍ਰਧਾਨ ਮੰਤਰੀ ਬਣਨਾ ਭਾਜੀ ਮੈਂ, ਮੇਰਾ ਸੁਪਨਾ ਇੱਕ ਆ ਜ਼ਿੰਦਗੀ ਦਾ।
ਅੱਛਾ, ਤੇ ਕੀ ਕਹਿੰਦੇ ਹੋ?
ਇੱਕ ਮੈਂ ਮੋਦੀ ਸਾਹਿਬ ਨਾਲ ਫਿਲਮ ਬਣਾ ਜਾਂਦਾ ਵਾ, ਵੋਟਾਂ ਕਿਹਨੂੰ ਪੈਣਗੀਆਂ? ਭਾਵੇਂ ਮੋਦੀ ਸਾਹਿਬ ਹੀਰੋ ਬਣ ਜਾਣ, ਭਾਵੇਂ ਮੈਂ ਬਣ ਜਾ, ਹੀਰੋ ਤੇ ਬਣਨਾ ਇੱਕ ਬੰਦੇ ਨੇ।
ਮੁੜ ਵੋਟਾਂ ਤੇ ਖੜ੍ਹਾ ਹੋਇਆ ਨੀਟੂ ਸ਼ਟਰਾਂ ਵਾਲਾ, ਜਲੰਧਰ ਵੈਸਟ ਹਲਕੇ ਤੋਂ ਆਪਣੇ ਨਾਮਜ਼ਦਗੀ ਪੇਪਰ ਕੀਤੇ ਦਾਖਲ। ਤੁਹਾਨੂੰ ਦੱਸਦੇ ਕਿ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਹਰ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਤਾਂ ਇਸੇ ਮੈਦਾਨ ਦੇ ਵਿੱਚ ਹੁਣ ਨੀਟੂ ਸ਼ਟਰਾਂ ਵਾਲਾ ਵੀ ਉਤਰ ਗਿਆ ਹੈ। ਮੁੜ MLA ਦੀਆਂ ਵੋਟਾਂ ਤੇ ਖੜ੍ਹਾ ਹੋ ਗਿਆ ਹੈ ਨੀਟੂ ਸ਼ਟਰਾਂ ਵਾਲਾ ਤੇ ਅੱਜ ਉਸਨੇ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਨੇ। ਤੁਹਾਨੂੰ ਦੱਸਦੇ ਕਿ ਇਸ ਤੋਂ ਪਹਿਲਾਂ ਨੀਟੂ ਸ਼ਟਰਾਂ ਵਾਲਾ ਐਮਪੀ ਦੀਆਂ ਵੋਟਾਂ ਤੇ ਵੀ ਖੜ੍ਹਾ ਹੋਇਆ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਵਾਰਾਣਸੀ ਤੋਂ ਚੋਣ ਲੜਿਆ ਸੀ ਤੇ ਜਲੰਧਰ ਤੋਂ ਚੰਨੀ ਦੇ ਖਿਲਾਫ ਚੋਣ ਲੜਿਆ ਸੀ, ਲੇਕਿਨ ਚੰਨੀ ਤੋਂ ਵੱਡੀ ਹਾਰ ਮਿਲਣ ਤੋਂ ਬਾਅਦ ਨੀਟੂ ਸ਼ਟਰਾਂ ਵਾਲਾ ਰੋਣ ਲੱਗ ਪਿਆ ਸੀ ਤੇ ਕਿਹਾ ਸੀ ਕਿ ਉਹ ਦੁਬਾਰਾ ਕਦੇ ਵੀ ਚੋਣ ਨਹੀਂ ਲੜੇਗਾ। ਲੇਕਿਨ ਅੱਜ ਅਚਾਨਕ ਉਹ ਡੀਸੀ ਦਫ਼ਤਰ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਨ ਦੇ ਲਈ ਪਹੁੰਚਿਆ ਤੇ ਜਦੋਂ ਮੀਡੀਆ ਨੇ ਉਸ ਨੂੰ ਸਵਾਲ ਕੀਤਾ ਕਿ ਨੀਟੂ, ਤੁਸੀਂ ਤਾਂ ਕਿਹਾ ਸੀ ਕਿ ਦੁਬਾਰਾ ਕਦੇ ਨਹੀਂ ਚੋਣ ਲੜੇਗਾ, ਤਾਂ ਉਸਨੇ ਕਿਹਾ ਕਿ ਉਸਦੇ ਸਾਥੀਆਂ ਨੇ ਤੇ ਉਸਦੇ ਪਰਿਵਾਰ ਨੇ ਉਸ ਨੂੰ ਮੁੜ ਹੌਸਲਾ ਦਿੱਤਾ ਹੈ ਕਿ ਉਹ ਦੁਬਾਰਾ ਚੋਣ ਲੜੇ ਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਇਸ ਵਾਰ ਜਲੰਧਰ ਦੇ ਲੋਕ ਉਸ ਨੂੰ MLA ਬਣਾ ਕੇ ਹਿੱਸਾ ਲੈਣਗੇ। ਤੁਹਾਨੂੰ ਦੱਸਦੇ ਕਿ ਇਸ ਮੌਕੇ ਲੋਕਾਂ ਨੇ ਉੱਥੇ ਉਸ ਨੂੰ ਪੈਸੇ ਵੀ ਦਿੱਤੇ ਨੇ, ਸੁਸ਼ੀਲ ਕੁਮਾਰ ਰਿੰਕੂ ਨੇ ਵੀ ਉਸ ਨੂੰ ਪੈਸੇ ਦਿੱਤੇ ਨੇ, ਕਿਉਂਕਿ ਨੋਮੀਨੇਸ਼ਨ ਕਰਨ ਦੇ ਲਈ ਪੈਸੇ ਦੀ ਲੋੜ ਹੁੰਦੀ ਹੈ ਤੇ ਨੀਟੂ ਸ਼ਟਰਾਂ ਵਾਲਾ ਹਮੇਸ਼ਾ ਹੀ ਉਧਾਰ ਪੈਸੇ ਚੱਕ ਕੇ, ਕਮੇਟੀਆਂ ਚੱਕ ਕੇ ਚੋਣਾਂ ਤੇ ਖੜਦਾ ਹੈ। ਲੇਕਿਨ ਇਸ ਵਾਰ ਉਸਦੇ ਸਮਰਥਕਾਂ ਨੇ, ਉਸਦੇ ਯਾਰਾਂ ਦੋਸਤਾਂ ਨੇ ਉਸਦੀ ਸਹਾਇਤਾ ਕੀਤੀ ਹੈ, ਮਦਦ ਕੀਤੀ ਹੈ, ਤਾਂ ਕਰਕੇ ਨੀਟੂ ਸ਼ਟਰਾਂ ਵਾਲਾ ਮੁੜ ਵੋਟਾਂ ਤੇ ਖੜ੍ਹਾ ਹੋਇਆ ਹੈ, ਕਿਉਂਕਿ ਇਸ ਵਾਰ ਲੋਕਾਂ ਨੇ ਉਸਦੀ ਮਦਦ ਕੀਤੀ ਹੈ।
ਪੱਤਰ ਦਾਖਲ ਕੀਤਾ ਹੈ, ਦੁਬਾਰਾ ਮੁੜ ਤੋਂ ਚੋਣਾਂ 'ਚ ਖੜੇ ਹੋ ਰਹੇ ਹੋ ਜਿਮਨੀ ਚੋਣਾਂ 'ਚ, ਤੇ ਕਿਵੇਂ ਚੋਣਾਂ ਲੜੀਆਂ ਜਾਣਗੀਆਂ?
ਚੋਣਾਂ ਜੀ ਪੈਦਲ ਤੁਰ ਕੇ ਵੀ ਲੜੀ ਜਾਊਗੇ ਤੇ ਸਾਡਾ ਇੱਕ ਨਵਾਂ ਫੰਡਾ ਵਾ, ਪੂਰੇ ਦੁਨੀਆ ਦੀ, ਪੂਰੇ ਵਿਸ਼ਵ ਦੀ ਨਿਗਾਹ ਸਾਡੇ ਉੱਤੇ ਹੀ ਹੋਏਗੀ, ਕਿਉਂਕਿ ਸਾਡੀ ਫਿਲਮ ਆਈ ਹੈ ਨੀ ਮੈਂ ਸੰਸਕ੍ਰਿਤ ਦੀ ਪਾਰਟ ਟੂ, ਹਜ਼ਾਰਾਂ ਲੋਕਾਂ ਨੇ ਦੇਖੀ ਆ, ਨੌ ਦਸ ਫਿਲਮਾਂ ਹੋਰ ਆ ਰਹੀਆਂ। ਤੇ ਇਸ ਕਰਕੇ ਜੇ ਆਪਾਂ ਜਿੱਤ ਗਏ ਤਾਂ ਆਪਾਂ ਇੱਥੇ ਫਿਲਮਾਂ ਬਣਾਵਾਂਗੇ ਜਲੰਧਰ ਸ਼ਹਿਰ ਦੇ ਵਿੱਚ, ਬੈਸਟ ਇਲਾਕੇ ਨੂੰ ਹੋਰ ਬੈਸਟ ਬਣਾਵਾਂਗੇ।
ਤੁਸੀਂ ਕਿਹਾ ਸੀਗਾ ਐਮਪੀ ਦੀ ਜਿਹੜੀ ਲੋਕ ਸਭਾ ਚੋਣਾਂ 'ਚ ਤੁਸੀਂ ਹਾਰੇ ਸੀ, ਉਹਦੇ ਬਾਅਦ ਤੁਸੀਂ ਕਿਹਾ ਕਿ ਮੈਂ ਹੁਣ ਚੋਣਾਂ ਨਹੀਂ ਲੜਾਂਗਾ, ਮੈਂ ਫਿਲਮਾਂ ਬਣਾਵਾਂਗਾ।
ਇਹ ਲੋਕਤੰਤਰ ਹੈ, ਲੋਕਾਂ ਨੂੰ ਦਸ ਦਸ ਰੁਪਏ ਇਕੱਠੇ ਕਰਕੇ ਮੈਨੂੰ ਅੱਜ ਖੜਾ ਕੀਤਾ, ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਰੀ ਜ਼ਿੰਦਗੀ ਮੈਂ ਉਹਨਾਂ ਦਾ ਅਹਿਸਾਨ ਨਹੀਂ ਮੋੜ ਸਕਦਾ, ਕਿਉਂਕਿ ਭਾਵੇਂ ਦਸ ਰੁਪਏ ਤੇ ਭਾਵੇਂ ਇੱਕ ਰੁਪਏ ਤਾਂ ਕੀਮਤ ਪੈਸੇ ਦੀ ਬਹੁਤ ਹੈ, ਕੀਮਤ ਪੈਸੇ ਦੀ ਬਹੁਤ ਹੈ। ਕੋਈ ਸੋਚ ਕੇ ਦਿਖਾਵੇ, ਫੁਕਰੇ ਤੈਨੂੰ ਕਈ ਮਿਲਣੇ ਆ, ਬੰਦੇ ਤੈਨੂੰ ਘੱਟ ਮਿਲਣੇ ਆ। ਸੋ ਜਿਹੜੇ ਫੁਕਰੇ ਉਹਨਾਂ ਦੀ ਮੈਨੂੰ ਲੋੜ ਨਹੀਂ, ਜਿਹੜੇ ਇਨਸਾਨ ਹੈ ਉਹ ਮੇਰੇ ਨਾਲ ਖੜੇ।
ਜੇ ਗੱਲ ਕੀਤੀ ਜਾਵੇ ਬੀਜੇਪੀ ਦੇ ਤੁਸੀਂ ਲੀਡਰ ਨੂੰ ਮਿਲੇ, ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲੇ ਹੋ,
ਮੈਂ ਤੇ ਕਾਂਗਰਸ ਨੂੰ ਮਿਲਦਾ, ਮੈਂ ਤੇ ਅਕਾਲੀ ਨੂੰ ਮਿਲਦਾ, ਮੈਂ ਤੇ ਭਾਜਪਾ ਨੂੰ ਮਿਲਦਾ, ਮੈਂ ਤੇ ਸਾਰਿਆਂ ਨੂੰ ਮਿਲਦਾ।
ਪੈਰੀ ਹੱਥ ਵੀ ਲਾਏ ਹੋ,
ਨਾ ਨਾ, ਮੇਰੀ ਗੱਲ ਸੁਣ, ਇਨਸਾਨ ਨੂੰ ਤੌਰ ਇੱਕ ਵੱਡੇਪਨ ਦਾ, ਉਹ ਵੱਡਾਪਨ ਵੱਖਰਾ, ਇਲੈਕਸ਼ਨ ਮੇਰੀ ਜਗ੍ਹਾ ਤੇ ਹੈ, ਜਿਹੜਾ ਵੱਡਾਪਨ ਵੱਡਾਪਨ ਹੈ ਜੀ।
ਕਿੰਨੇ ਕਿੰਨਾ ਤੁਹਾਨੂੰ ਫੰਡ ਦਿੱਤਾ ਗਿਆ ਬੀਜੇਪੀ ਵਾਲੇ?
ਫੰਡ ਨੂੰ ਛੱਡੋ, ਨਾ ਵੀ ਦਿਓ ਕੋਈ ਗੱਲ ਨਹੀਂ, ਕੋਈ ਦੋ ਰੁਪਏ ਵੀ ਦੇਈ ਜਾਂਦਾ, ਮੈਂ ਉਹ ਵੀ ਲਈ ਜਾਂਦਾ। ਆਹ ਹੁਣ ਭਾਈ ਸਾਹਿਬ ਦਿੰਦੇ ਨਹੀਂ ਪਏ ਕੁਛ।
ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ?
ਆ ਚੱਲ ਗਏ ਉਧਰ, ਦਸ ਰੁਪਏ ਦੇ ਰਹੇ, ਕਹਿੰਦੇ ਦਸ ਰੁਪਏ ਦੇਣੇ ਤੁਹਾਨੂੰ ਦਿੰਦੇ ਨਹੀਂ ਪਏ।
ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ?
ਦੇਖੋ, ਇਹ ਨਹੀਂ ਹੁੰਦਾ, ਜੋ ਦੇਤਾ ਠੀਕ ਹੈ।
ਦੱਸ ਦਿਓ।
ਮੈਨੂੰ ਤਾਂ ਚੰਨੀ ਸਾਹਿਬ ਨੇ ਢਾਈ ਲੱਖ ਦਿੱਤਾ।
ਅੱਛਾ,
ਹੋਰ ਦੱਸੋ।
ਕਦੋਂ ਦਿੱਤਾ?
ਦਿੱਤਾ ਨਹੀਂ, ਸੁਪਨੇ ਦਿੱਤਾ। ਮੋਦੀ ਸਾਹਿਬ ਨੇ ਮੈਨੂੰ ਚਾਰ ਘੰਟੇ ਵਾਸਤੇ ਬੁਲਾਇਆ, ਪਰ ਮੈਨੂੰ ਉਹ ਸੁਪਨਾ ਟੁੱਟ ਗਿਆ ਮੇਰਾ।
ਚਾਰ ਘੰਟੇ ਲਈ ਕਿਉਂ ਬਣਾਇਆ?
ਪ੍ਰਧਾਨ ਮੰਤਰੀ ਬਣਨਾ ਭਾਜੀ ਮੈਂ। ਮੇਰਾ ਸੁਪਨਾ ਇੱਕ ਆ ਜ਼ਿੰਦਗੀ ਦਾ, ਇੱਕ ਮੈਂ ਮੋਦੀ ਸਾਹਿਬ ਨਾਲ ਫਿਲਮ ਬਣਾ ਜਾਂਦਾ ਵਾ, ਵੋਟਾਂ ਕਿਹਨੂੰ ਪੈਣਗੀਆਂ, ਭਾਵੇਂ ਮੋਦੀ ਸਾਹਿਬ ਹੀਰੋ ਬਣ ਜਾਣ, ਭਾਵੇਂ ਮੈਂ ਬਣ ਜਾ, ਹੀਰੋ ਤੇ ਬਣਨਾ ਇੱਕ ਬੰਦੇ ਨੇ।
ਅੱਛਾ, ਤੇ ਕੀ ਕਹਿੰਦੇ ਹੋ? ਵਿਲਨ ਕੌਣ ਹੋਏਗਾ?
ਹਾਂਜੀ, ਵਿਲਨ ਉਹ ਭਾਜੀ ਜਾਣੇ ਦੋ ਜਾਣੇ, ਆਪਾਂ ਦੋਨੇ ਭਰਾ ਭਰਾ ਬਣ ਜਾਂਗੇ ਨਾ।
ਵਿਲਨ ਕੌਣ ਹੈ?
ਫਿਲਮ ਪਤਾ ਕਿਹੜੀ ਬਣਾਈ ਆਪਾਂ? ਭਾਗ ਅਰਜੁਨ, ਅਰਜੁਨ ਭਾਗ, ਮਤਲਬ ਉਹ ਕਹਾ ਨੀਟੂ ਭਾਗ, ਭਾਗ ਨੀਟੂ, ਬਸ ਏਦਾਂ ਹੀ।
ਤੇ ਚੰਨੀ ਸਾਹਿਬ ਨਾਲ ਵੀ ਤਾਂ ਤੁਸੀਂ ਗੱਲਬਾਤ ਕੀਤੀ ਸੀ।
ਨਹੀਂ, ਉਹਨਾਂ ਨਾਲ ਪੰਜਾਬੀ ਫਿਲਮ ਦੀ ਗੱਲ ਚੱਲਦੀ ਪਈ ਮੇਰੀ ਅਜੇ।
ਅੱਛਾ, ਪ੍ਰਧਾਨ ਮੰਤਰੀ ਨਾਲ ਵੀ ਕੋਈ ਗੱਲ ਹੋਈ?
ਨਹੀਂ ਨਹੀਂ, ਕੋਈ ਗੱਲ ਏਦਾਂ ਦੀ ਨਹੀਂ ਹੋਈ। ਦੇਖੋ, ਮੈਂ ਤਾਂ ਚਾਹੁੰਦਾ ਕਿ ਚੰਨੀ ਸਾਹਿਬ ਸਾਡੇ ਪ੍ਰਧਾਨ ਮੰਤਰੀ ਬਣਨ।
ਤੇ ਹੁਣ ਚੋਣਾਂ ਕਿਵੇਂ ਲੜੋਗੇ?
ਚੋਣਾਂ ਸਿਰਫ ਆਪਾਂ ਚਾਰ ਘੰਟੇ ਪ੍ਰਧਾਨ ਮੰਤਰੀ ਬਣਨਾ, ਉਸ ਤੋਂ ਅੱਗੇ ਨਹੀਂ ਬਣਨਾ।
ਤੇ ਜਿਹੜੀ ਜਿਮਨੀ ਚੋਣਾਂ ਉਹਨੂੰ ਕਿਵੇਂ ਲੜ ਕਿੱਦਾਂ?
ਇਹ ਤਾਂ ਜਿੱਤ ਗਏ ਆਪਾਂ ਉਦਾਂ ਹੀ।
ਅਜੇ ਤਾਂ ਚੋਣਾਂ, ਅਜੇ ਤਾਂ ਅਜੇ ਤਾਂ ਵੋਟਾਂ ਹੋਣੀਆਂ।
ਬੈਸਟ ਵਿੱਚ ਦੇਖੋ, ਤੁਸੀਂ ਇਹ ਦੇਖੋ, ਬੈਸਟ ਅਗਰ ਸੀਟ ਨਾ ਕੱਢ ਕੇ ਗਿਆ ਮੈਂ ਤੇ ਫਿਰ ਮੈਂ ਤੁਹਾਨੂੰ ਆਪਣੇ ਘਰ ਮਿਲੂੰਗਾ।
ਤੇ ਉਹ ਤਾਂ ਪਤਾ ਹੀ ਤੁਸੀਂ ਘਰ ਮਿਲੋਗੇ। ਅੱਗੇ ਇਲੈਕਸ਼ਨ ਲੜੋਗੇ ਫਿਰ?
ਫਿਰ ਮੈਂ ਗੱਲ ਨਹੀਂ, ਜੇ ਲੋਕੀ ਲੜਾਓਗੇ ਤੇ ਜਿੱਦਾਂ ਪੈਸੇ ਦਿੰਦੇ ਪਏ ਲੋਕੀ, ਏਦਾਂ ਪੈਸੇ ਦੇਈ ਜਾਣ, ਮੈਂ ਲੜੀ ਜਾਊਂਗਾ।
ਕਿੰਨੇ ਪੈਸੇ ਦਿੱਤੇ ਇਹਦੇ?
ਦੇਖੋ, ਪੰਜ ਹਜ਼ਾਰ ਰੁਪਏ ਇਕੱਠਾ ਹੋ ਗਿਆ।
ਹਾਂ, ਤੇ ਅੱਗੇ ਕਿਵੇਂ ਪਲੈਨਿੰਗ ਹੈ ਫਿਰ?
ਦੇਖੋ, ਲੋਕੀ ਦਊਗੇ ਤੇ ਪੋਸਟਰ ਪਾਸੇ ਛਪ ਜੂਗੇ, ਨਹੀਂ ਤੇ ਫਿਰ ਆਪਾਂ ਬੈਠੇ ਤਾਂ ਆਈਏ।
ਨਹੀਂ ਤੇ ਚੋਣਾਂ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਾਓਗੇ ਲੋਕਾਂ ਕੋਲ?
ਦੇਖੋ, ਨਸ਼ੇ ਦੇ ਮੁੱਦੇ ਆ, ਕਾਰੋਬਾਰ ਹੈ ਨਹੀਂ, ਬਸ ਸੀਵਰੇਜ ਦਾ ਪਾਣੀ ਗੰਦਾ ਆ ਰਿਹਾ, ਕੋਈ ਬੰਦਾ ਬੋਲਣ ਵਾਲਾ ਨਹੀਂ, ਵਾਰਦਾਤਾਂ ਵੱਧ ਰਹੀਆਂ, ਕੋਈ ਬੰਦਾ ਸੁਣਨ ਵਾਲਾ ਨਹੀਂ। ਸਿਰਫ ਇਹਨਾਂ ਨੂੰ ਏਸੀ ਥੱਲੇ ਇੱਕ ਪੈਨਲ ਲੈ ਕੇ ਬਹਿਣਾ ਇਹਨਾਂ ਨੇ, ਹੋਰ ਕੁਛ ਨਹੀਂ।
ਤੇ ਤੁਸੀਂ ਪਿੱਛੇ ਪਿੱਛੇ ਅਹ, ਹੁਣ ਕਿਉਂਕਿ ਚੰਨੀ ਹੋਣੀ ਸਾਂਸਦ ਬਣੇ ਨੇ, ਤੁਹਾਨੂੰ ਲੱਗ ਰਿਹਾ ਕਿ ਯਾਰ
ਫੇਰ ਹੈ ਸਾਡੀ ਕਿਤਾਬ ਭਾਜੀ। ਭਾਜੀ ਉਹ ਬੰਦਾ ਬਹੁਤ ਵਧੀਆ ਵਾ, ਰੱਬ ਰੂਪ ਬੰਦਾ ਉਹ। ਔਰ ਸਾਡਾ ਚੰਦਰ ਗਰੇਵਾਲ, ਉਹ ਤੇ ਮਹਾਪਰਮਾਤਮਾ ਸਾਡੇ ਦਿਲਾਂ ਦੇ ਵਿੱਚ ਵਸਦਾ।
ਤੇ ਇਸ ਵਾਰ ਫਿਰ ਕਿਉਂਕਿ ਕਾਂਗਰਸ ਵੀ ਉੱਥੋਂ ਜਿਹੜਾ
ਚੰਦਰ ਪ੍ਰਧਾਨ ਜਿੰਦਾਬਾਦ।
ਕਾਂਗਰਸ ਦੇ ਵੀ ਪ੍ਰਤਿਆਸ਼ੀ ਉੱਥੋਂ ਦੀ ਲੜ ਰਹੇ ਨੇ ਚੁਣਾਵ, ਬੀਜੇਪੀ ਦਾ ਸ਼ੀਤ।
ਸਾਰੇ ਹਰਨਗੇ ਮੇਰੇ ਸਾਹਮਣੇ, ਕੋਈ ਨਹੀਂ ਜਿੱਤੂਗਾ, ਕੱਲਾ ਇੱਕੋ ਹੀ ਆ, ਉਹਦਾ ਨਾਮ Neetu Shatran Wala, ਬਸ ਉਹੀ ਜਿੱਤੂਗਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਕਿਹਾ।